ਪਿਆਰੇ ਦੋਸਤੋ, Chokha Jeevan ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਿੱਖਾਂਗੇ ਕਿ ਕਿਵੇਂ ਪਰਮੇਸ਼ਵਰ ਦੇ ਸਮੇਂ ਤੇ ਭਰੋਸਾ ਕਰਨਾ ਸਾਡੇ ਲਈ ਉੱਤਮ ਹੋ ਸਕਦਾ ਹੈ। ਅਸੀਂ ਸਾਰੇ ਹੀ ਚਾਹੁੰਦੇ ਹਾਂ ਕਿ ਸਾਡੇ ਜੀਵਨ ਵਿੱਚ ਚੰਗੀਆਂ ਗੱਲਾਂ ਹੋਣ, ਪਰ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਉਹ ਸਾਡੇ ਸਮੇਂ ਤੇ ਸਾਡੀ ਇੱਛਾ ਦੇ ਅਨੁਸਾਰ ਹੋਣ। ਬਹੁਤ ਸਾਰੇ ਲੋਕ ਆਪਣੇ ਜੀਵਨਾਂ ਵਿੱਚ ਬਦਲਾਵ ਤਾਂ ਚਾਹੁੰਦੇ ਹਨ, ਪਰ ਪਰਮੇਸ਼ਵਰ ਦੇ ਸਮੇਂ ਦੀ ਉਡੀਕ ਕਰਨਾ ਜਾਂ ਪਰਮੇਸ਼ਵਰ ਦੇ ਸਮੇਂ ਤੇ ਭਰੋਸਾ ਕਰਨਾ ਬਹੁਤ ਵਾਰ ਮੁਸ਼ਕਿਲ ਜਾਪਦਾ ਹੈ। ਪਰਮੇਸ਼ਵਰ ਸਾਡੇ ਜੀਵਨਾਂ ਵਿੱਚ ਕੁਝ ਨਿਸ਼ਚਿਤ ਗੱਲਾਂ ਹੋਣ ਦੇ ਲਈ ਸਾਨੂੰ ਵਾਅਦੇ ਅਤੇ ਸੁਪਨੇ ਦਿੰਦਾ ਅਤੇ ਸਾਡੇ ਜੀਵਨਾਂ ਵਿੱਚ ਆਸ ਨੂੰ ਭਰਦਾ ਹੈ, ਪਰ ਉਹਨਾਂ ਗੱਲਾਂ ਨੂੰ ਪੂਰੇ ਹੁੰਦੇ ਹੋਏ ਵੇਖਣ ਲਈ ਪਰਮੇਸ਼ਵਰ ਦੇ ਸਮੇਂ ਦੀ ਉਡੀਕ ਕਰਨਾ ਚੁਣੌਤੀ ਭਰਿਆ ਹੋ ਸਕਦਾ ਹੈ। Bible ਅਜਿਹੇ ਬਹੁਤ ਸਾਰੇ ਲੋਕਾਂ ਦੀਆਂ ਗਵਾਹੀਆਂ ਨਾਲ ਭਰੀ ਹੋਈ ਹੈ ਜਿਨ੍ਹਾਂ ਨੇ ਪਰਮੇਸ਼ਵਰ ਦੇ ਵਾਅਦਿਆਂ ਨੂੰ ਆਪਣੇ ਜੀਵਨਾਂ ਵਿੱਚ ਪ੍ਰਾਪਤ ਕੀਤਾ, ਪਰ ਉਹਨਾਂ ਵਾਅਦਿਆਂ ਨੂੰ ਆਪਣੇ ਜੀਵਨ ਵਿੱਚ ਪੂਰਾ ਹੁੰਦੇ ਹੋਏ ਵੇਖਣ ਲਈ ਉਹਨਾਂ ਨੂੰ ਪਰਮੇਸ਼ਵਰ ਦੇ ਸਮੇਂ ਨੂੰ ਉਡੀਕਣਾ ਪਿਆ ਸੀ। Bible ਵਿੱਚ ਜਿਨ੍ਹਾਂ ਨੇ ਵੀ ਧੀਰਜ ਨਾਲ ਉਸ ਦੇ ਸਮੇਂ ਦੀ ਉਡੀਕ ਕੀਤੀ, ਉਹਨਾਂ ਪਰਮੇਸ਼ਵਰ ਤੋਂ ਉੱਤਮ ਪ੍ਰਾਪਤ ਕੀਤਾ ਸੀ। ਇੱਥੋਂ ਤੱਕ ਕਿ ਪਰਮੇਸ਼ਵਰ ਨੇ ਆਪਣੇ ਇਕਲੌਤੇ ਪੁੱਤਰ ਲਈ ਵੀ ਹਰ ਇੱਕ ਗੱਲ ਦਾ ਸਮਾਂ ਠਹਿਰਾਇਆ ਹੋਇਆ ਸੀ। ਅਸੀਂ ਸੋਚ ਸਕਦੇ ਹਾਂ ਕਿ ਪਰਮੇਸ਼ਵਰ ਨੇ ਪ੍ਰਭੂ ਯਿਸੂ ਨੂੰ ਮੂਸਾ ਦੇ ਸਮੇਂ ਵਿੱਚ ਜਾਂ ਦਾਊਦ ਦੇ ਸਮੇਂ ਵਿੱਚ ਜਾਂ ਹਿਜ਼ਕੀਯਾਹ ਜਾਂ ਦਾਨੀਏਲ ਨਬੀ ਜਾਂ ਹੋਰਨਾਂ ਪੁਰਾਣੇ ਨੇਮ ਦੇ ਰਾਜਿਆਂ ਜਾਂ ਨਬੀਆਂ ਦੇ ਸਮੇਂ ਵਿੱਚ ਕਿਉਂ ਨਹੀਂ ਭੇਜਿਆ। ਇਸਰਾਈਲੀ ਕਈ ਸਾਲਾਂ ਤੋਂ ਇੱਕ ਮਸੀਹਾ ਦੇ ਆਉਣ ਦੀ ਉਡੀਕ ਕਰ ਰਹੇ ਸਨ, ਪਰ ਗਲਾਤੀਆਂ 4 ਅਧਿਆਇ ਉਸ ਦੀ 4 ਆਇਤ ਸਾਨੂੰ ਦੱਸਦੀ ਹੈ, ਪਰ ਜਾਂ ਸਮਾਂ ਪੂਰਾ ਹੋਇਆ ਤਾਂ ਪਰਮੇਸ਼ਵਰ ਨੇ ਆਪਣੇ ਪੁੱਤਰ ਨੂੰ ਘੱਲਿਆ, ਜਿਹੜਾ ਤੀਵੀਂ ਤੋਂ ਜੰਮਿਆ ਅਤੇ ਸ਼ਰ੍ਹਾ ਦੇ ਮਾਤਹਿਤ ਜੰਮਿਆ। ਪਰਮੇਸ਼ਵਰ ਨੇ ਆਪਣੇ ਪੁੱਤਰ ਲਈ ਵੀ ਹਰ ਇੱਕ ਗੱਲ ਦਾ ਸਮਾਂ ਠਹਿਰਾਇਆ ਹੋਇਆ ਸੀ ਤੇ ਪ੍ਰਭੂ ਯਿਸੂ ਹਮੇਸ਼ਾ ਆਪਣੇ ਜੀਵਨ ਵਿੱਚ ਆਪਣੇ ਪਿਤਾ ਦੇ ਸਮੇਂ ਦੀ ਉਡੀਕ ਕਰਦਾ ਰਿਹਾ ਸੀ। ਪਰਮੇਸ਼ਵਰ ਪਿਤਾ ਨੇ 30 ਸਾਲਾਂ ਤੱਕ ਉਸ ਦੇ ਸੰਸਾਰਿਕ ਮਾਪਿਆਂ ਦੀ ਆਗਿਆਕਾਰੀ ਵਿੱਚ ਜੀਵਨ ਬਿਤਾਉਣ ਲਈ ਉਸ ਵਾਸਤੇ ਇੱਕ ਸਮਾਂ ਠਹਿਰਾਇਆ ਸੀ। ਯੂਹੰਨਾ 2 ਅਧਿਆਇ ਉਸ ਦੀ 2 ਵਿੱਚ ਜਦੋਂ ਮਰੀਅਮ ਯਿਸੂ ਨੂੰ ਮੈ ਦੇ ਖਤਮ ਹੋਣ ਬਾਰੇ ਦੱਸਦੀ ਹੈ ਤਾਂ ਯਿਸੂ ਨੇ 4 ਆਇਤ ਵਿੱਚ ਜਵਾਬ ਦਿੱਤਾ ਸੀ, ਮੇਰਾ ਸਮਾਂ ਅਜੇ ਨਹੀਂ ਆਇਆ ਹੈ। ਪ੍ਰਭੂ ਯਿਸੂ ਪਰਮੇਸ਼ਵਰ ਪਿਤਾ ਦੇ ਸਮੇਂ ਦੀ ਉਡੀਕ ਕਰ ਰਿਹਾ ਸੀ, ਕਿਉਂਕਿ ਸਵਰਗੀ ਪਿਤਾ ਉੱਤਮ ਸਮੇਂ ਨੂੰ ਜਾਣਦਾ ਸੀ। ਦੋਸਤੋ, ਸਾਡੇ ਜੀਵਨਾਂ ਵਿੱਚ ਪਰਮੇਸ਼ਵਰ ਦੇ ਸਮੇਂ ਦੀ ਉਡੀਕ ਕਰਨਾ ਔਖਾ ਹੋ ਸਕਦਾ ਹੈ। ਪਰਮੇਸ਼ਵਰ ਕੁਝ ਗੱਲਾਂ ਲਈ ਇੱਕਦਮ ਹੀ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦਿੰਦਾ ਹੈ, ਪਰ ਕਈ ਵਾਰ ਜਦੋਂ ਅਸੀਂ ਕੁਝ ਦਿਨਾਂ ਜਾਂ ਮਹੀਨਿਆਂ ਜਾਂ ਸਾਲਾਂ ਤੱਕ ਪਰਮੇਸ਼ਵਰ ਦੇ ਵਾਅਦੇ ਨੂੰ ਆਪਣੇ ਜੀਵਨ ਵਿੱਚ ਪੂਰਾ ਹੁੰਦੇ ਹੋਏ ਨਹੀਂ ਵੇਖਦੇ ਹਾਂ, ਤਾਂ ਅਸੀਂ ਹਿੰਮਤ ਹਾਰ ਜਾਂਦੇ ਹਾਂ ਤੇ ਫਿਰ ਉਮੀਦ ਹੀ ਛੱਡ ਦਿੰਦੇ ਹਾਂ, ਜਾਂ ਕਈ ਵਾਰ ਤਾਂ ਅਸੀਂ ਪਰਮੇਸ਼ਵਰ ਨੂੰ ਵੀ ਦੋਸ਼ ਦੇਣ ਲੱਗ ਪੈਂਦੇ ਹਾਂ ਕਿ ਪਰਮੇਸ਼ਵਰ ਨੇ ਸਾਡੇ ਸਮੇਂ ਅਨੁਸਾਰ ਉਹ ਕੰਮ ਨਹੀਂ ਕੀਤਾ ਸੀ। ਪਰ ਜਦੋਂ ਅਸੀਂ Bible ਵਿੱਚੋਂ ਅਲੱਗ-ਅਲੱਗ ਲੋਕਾਂ ਦੇ ਵੇਰਵਿਆਂ ਦਾ ਅਧਿਐਨ ਕਰਦੇ ਹਾਂ ਤਾਂ ਅਸੀਂ ਸਿੱਖਦੇ ਹਾਂ ਕਿ ਪਰਮੇਸ਼ਵਰ ਉੱਤਮ ਸਮੇਂ ਨੂੰ ਜਾਣਦਾ ਹੈ ਤੇ ਸਾਨੂੰ ਸਿਰਫ ਨਿਹਚਾ ਨਾਲ ਉਸ ਦੇ ਸਮੇਂ ਨੂੰ ਉਡੀਕਣਾ ਚਾਹੀਦਾ ਹੈ। ਉਤਪਤ ਦੀ ਕਿਤਾਬ ਵਿੱਚ 37 ਤੋਂ 50 ਅਧਿਆਇ ਵਿੱਚ ਯੂਸਫ ਦਾ ਜੀਵਨ ਇਸ ਦੀ ਇੱਕ ਉੱਤਮ ਉਦਾਹਰਣ ਹੈ। ਉਤਪਤ 37 ਅਧਿਆਇ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਜਦੋਂ ਯੂਸਫ ਨੇ ਉਸ ਨੂੰ ਉੱਚਿਆਂ ਕੀਤੇ ਜਾਣ ਦਾ ਦਰਸ਼ਨ ਵੇਖਿਆ ਤਾਂ ਉਸ ਦੀ ਉਮਰ 17 ਸਾਲਾਂ ਦੀ ਸੀ। ਤੇ ਉਤਪਤ 41 ਅਧਿਆਇ ਉਸ ਦੀ 46 ਆਇਤ ਸਾਨੂੰ ਦੱਸਦੀ ਹੈ ਕਿ ਇਸ ਦਰਸ਼ਨ ਨੂੰ ਜਦੋਂ ਉਸ ਨੇ ਪੂਰਾ ਹੁੰਦੇ ਹੋਏ ਵੇਖਿਆ, ਉਹ 30 ਸਾਲਾਂ ਦਾ ਸੀ। ਯੂਸਫ ਨੇ 13 ਸਾਲ ਪਰਮੇਸ਼ਵਰ ਦੁਆਰਾ ਦਿੱਤੇ ਸੁਪਨੇ ਨੂੰ ਆਪਣੇ ਜੀਵਨ ਵਿੱਚ ਪੂਰਾ ਹੁੰਦੇ ਹੋਏ ਵੇਖਣ ਲਈ ਇੰਤਜ਼ਾਰ ਕੀਤਾ। ਇਹਨਾਂ 13 ਸਾਲਾਂ ਦੌਰਾਨ ਉਹ ਜੀਵਨ ਵਿੱਚ ਕਈ ਤਰ੍ਹਾਂ ਦੇ ਮੁਸ਼ਕਿਲ ਹਾਲਾਤਾਂ ਵਿੱਚੋਂ ਦੀ ਵੀ ਲੰਘਿਆ ਸੀ।
ਜਦੋਂ ਤੁਸੀਂ ਉਸ ਦੇ ਜੀਵਨ ਨੂੰ ਪੜ੍ਹਦੇ ਹੋ ਤਾਂ ਤੁਸੀਂ ਵੇਖੋਗੇ ਕਿ ਉਹ ਕਦੇ ਵੀ ਪਰਮੇਸ਼ਵਰ ਵਿਰੁੱਧ ਬੁੜਬੁੜਾਇਆ ਨਹੀਂ, ਪਰ ਉਹ ਧੀਰਜ ਨਾਲ ਪਰਮੇਸ਼ਵਰ ਦੇ ਸਮੇਂ ਦੀ ਉਡੀਕ ਕਰਦਾ ਰਿਹਾ ਸੀ ਤੇ ਆਖਿਰਕਾਰ ਉਸਨੇ ਪਰਮੇਸ਼ਵਰ ਦੇ ਵਾਅਦੇ ਨੂੰ ਆਪਣੇ ਜੀਵਨ ਵਿੱਚ ਪੂਰਾ ਹੁੰਦੇ ਹੋਏ ਵੇਖਿਆ। ਅਤੇ ਸਿਰਫ ਇੰਨਾ ਹੀ ਨਹੀਂ, ਪਰ ਉਹ ਅੰਤ ਆਪਣੇ ਪਰਿਵਾਰ ਲਈ ਵੀ ਇੱਕ ਵੱਡੀ ਬਰਕਤ ਦਾ ਕਾਰਨ ਬਣਿਆ ਸੀ। ਪਿਆਰੇ, ਹੋ ਸਕਦਾ ਹੈ ਕਿ ਯੂਸਫ ਵਾਂਗ ਹੀ ਤੁਸੀਂ ਵੀ ਆਪਣੇ ਜੀਵਨ ਵਿੱਚ ਪਰਮੇਸ਼ਵਰ ਤੋਂ ਕਈ ਵਾਅਦਿਆਂ ਜਾਂ ਸੁਪਨਿਆਂ ਨੂੰ ਪ੍ਰਾਪਤ ਕੀਤਾ ਹੋਵੇ ਤੇ ਹੋ ਸਕਦਾ ਹੈ ਕਿ ਯੂਸਫ ਵਾਂਗ ਹੀ ਇਸ ਸਮੇਂ ਤੁਹਾਡਾ ਜੀਵਨ ਵੀ ਔਖੇ ਸਮਿਆਂ ਵਿੱਚੋਂ ਦੀ ਲੰਘ ਰਿਹਾ ਹੋਵੇ। ਕਈ ਵਾਰ ਤਾਂ ਇੰਜ ਪ੍ਰਤੀਤ ਹੋ ਸਕਦਾ ਹੈ ਕਿ ਪਰਮੇਸ਼ਵਰ ਦਾ ਦਿੱਤਾ ਹੋਇਆ ਵਾਅਦਾ ਸ਼ਾਇਦ ਕਦੇ ਵੀ ਜੀਵਨ ਵਿੱਚ ਪੂਰਾ ਨਹੀਂ ਹੋਵੇਗਾ, ਪਰ ਯੂਸਫ ਦਾ ਜੀਵਨ ਇੱਕ ਉਦਾਹਰਣ ਹੈ ਕਿ ਔਖੇ ਸਮਿਆਂ ਵਿੱਚ ਵੀ ਅਸੀਂ ਪਰਮੇਸ਼ਵਰ ਦੇ ਸਮੇਂ ਦਾ ਇੰਤਜ਼ਾਰ ਕਰੀਏ। ਉੱਤਮ ਸਮਾਂ ਪਰਮੇਸ਼ਵਰ ਜਾਣਦਾ ਹੈ। ਜੇਕਰ ਅਸੀਂ ਆਪਣੀ ਨਿਹਚਾ ਨੂੰ ਨਹੀਂ ਛੱਡਾਂਗੇ ਤੇ ਆਪਣਾ ਭਰੋਸਾ ਉਸ ਉੱਤੇ ਬਣਾਈ ਰੱਖਾਂਗੇ ਤਾਂ ਅਸੀਂ ਉਸ ਦੇ ਵਾਅਦੇ ਨੂੰ ਆਪਣੇ ਜੀਵਨ ਵਿੱਚ ਪੂਰਾ ਹੁੰਦੇ ਹੋਏ ਵੇਖਾਂਗੇ। ਦੋਸਤੋ, ਵਿਸ਼ਵਾਸ ਦਾ ਪਿਤਾ ਕਹਾਏ ਜਾਂਦੇ ਅਬਰਾਹਮ ਦਾ ਜੀਵਨ ਵੀ ਸਾਡੇ ਲਈ ਪਰਮੇਸ਼ਵਰ ਦੇ ਸਮੇਂ ਤੇ ਭਰੋਸਾ ਕਰਨ ਦੀ ਇੱਕ ਵੱਡੀ ਉਦਾਹਰਣ ਹੈ। ਉਤਪਤ 12 ਅਧਿਆਇ ਉਸ ਦੀ 7 ਵਿੱਚ ਜਦੋਂ ਪਰਮੇਸ਼ਵਰ ਨੇ ਅਬਰਾਹਮ ਨਾਲ ਉਸ ਦੀ ਅੰਸ਼ ਨੂੰ ਇੱਕ ਸਥਾਨ ਦੇਣ ਦਾ ਵਾਅਦਾ ਕੀਤਾ ਸੀ ਤਾਂ ਅਬਰਾਹਮ ਦੀ ਉਸ ਸਮੇਂ ਕੋਈ ਔਲਾਦ ਨਹੀਂ ਸੀ। Bible ਦਾ ਵੇਰਵਾ ਸਾਨੂੰ ਦੱਸਦਾ ਹੈ ਕਿ ਜਦੋਂ ਪਰਮੇਸ਼ਵਰ ਨੇ ਅਬਰਾਹਮ ਨਾਲ ਪੁੱਤਰ ਦਾ ਵਾਅਦਾ ਕੀਤਾ ਤਾਂ ਉਸ ਦੀ ਉਮਰ ਉਸ ਸਮੇਂ 75 ਸਾਲਾਂ ਦੀ ਸੀ ਅਤੇ ਉਸ ਵਾਅਦੇ ਨੂੰ ਆਪਣੇ ਜੀਵਨ ਵਿੱਚ ਪੂਰਾ ਹੁੰਦੇ ਹੋਏ ਵੇਖਣ ਲਈ ਉਸ ਨੂੰ 25 ਸਾਲਾਂ ਤੱਕ ਇੰਤਜ਼ਾਰ ਕਰਨਾ ਪਿਆ ਸੀ। ਜਦੋਂ ਪਰਮੇਸ਼ਵਰ ਸਾਨੂੰ ਕੋਈ ਵਾਅਦਾ ਦਿੰਦਾ ਹੈ ਤਾਂ ਉਹ ਇਹ ਵੀ ਜਾਣਦਾ ਹੈ ਕਿ ਇਸ ਵਾਅਦੇ ਨੂੰ ਪੂਰਾ ਹੋਣ ਲਈ ਸਾਡੇ ਜੀਵਨ ਦਾ ਕਿਹੜਾ ਸਾਲ ਜਾਂ ਕਿਹੜਾ ਸਮਾਂ ਸਾਡੇ ਲਈ ਉੱਤਮ ਹੋਵੇਗਾ। ਪਰਮੇਸ਼ਵਰ ਨੂੰ ਮਨਭਾਉਂਦਾ ਮਨੁੱਖ ਕਹਾਏ ਜਾਣ ਵਾਲੇ ਦਾਊਦ ਦਾ ਜੀਵਨ ਵੀ ਪਰਮੇਸ਼ਵਰ ਦੇ ਸਮੇਂ ਤੇ ਭਰੋਸਾ ਕਰਨ ਦੀ ਇੱਕ ਵੱਡੀ ਉਦਾਹਰਣ ਹੈ। Bible ਦੇ ਵੇਰਵਿਆਂ ਤੋਂ ਵਿਦਵਾਨ ਇਹ ਅੰਦਾਜ਼ਾ ਲਗਾਉਂਦੇ ਹਨ ਕਿ ਦਾਊਦ ਦੀ ਉਮਰ ਲਗਭਗ 15 ਤੋਂ 17 ਸਾਲਾਂ ਦੇ ਵਿਚਕਾਰ ਰਹੀ ਹੋਵੇਗੀ ਜਦੋਂ ਉਸ ਨੂੰ ਸੈਮੂਅਲ ਨਬੀ ਦੁਆਰਾ ਇਸਰਾਏਲ ਦਾ ਰਾਜਾ ਹੋਣ ਲਈ ਮਸਹ ਕੀਤਾ ਗਿਆ ਸੀ ਤੇ ਉਹ 30 ਸਾਲਾਂ ਦੀ ਉਮਰ ਵਿੱਚ ਇਸਰਾਏਲ ਦਾ ਰਾਜਾ ਬਣਿਆ ਸੀ। ਉਸ ਦੇ ਰਾਜਾ ਵਜੋਂ ਮਸਹ ਕੀਤੇ ਜਾਣ ਤੋਂ ਬਾਅਦ ਉਸ ਦੇ ਜੀਵਨ ਵਿੱਚ ਉਸਨੇ ਕਈ ਮੁਸ਼ਕਲਾਂ ਦਾ ਸਾਹਮਣਾ ਵੀ ਕੀਤਾ ਸੀ। ਇਸੇ ਦੌਰਾਨ ਹੀ ਸ਼ਾਉਲ ਰਾਜਾ ਉਸ ਦੀ ਜਾਨ ਦਾ ਦੁਸ਼ਮਣ ਵੀ ਬਣ ਗਿਆ ਸੀ ਅਤੇ ਕਈ ਵਾਰ ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਦਾਊਦ ਧੀਰਜ ਨਾਲ ਪਰਮੇਸ਼ਵਰ ਦੇ ਸਮੇਂ ਦੀ ਉਡੀਕ ਕਰਦਾ ਰਿਹਾ ਸੀ ਤੇ ਉਹ ਆਪਣੀ ਕੋਸ਼ਿਸ਼ ਨਾਲ ਨਹੀਂ, ਪਰ ਪਰਮੇਸ਼ਵਰ ਦੇ ਸਮੇਂ ਤੇ ਭਰੋਸਾ ਕਰਦਾ ਹੋਇਆ ਪਰਮੇਸ਼ਵਰ ਦੇ ਸਮੇਂ ਅਨੁਸਾਰ ਹੀ ਇਸਰਾਏਲ ਦਾ ਰਾਜਾ ਬਣਿਆ ਸੀ। Bible ਵਿੱਚ ਅਜਿਹੀਆਂ ਕਈ ਉਦਾਹਰਨਾਂ ਹਨ ਜਿਨ੍ਹਾਂ ਪਰਮੇਸ਼ਵਰ ਦੇ ਸਮੇਂ ਤੇ ਭਰੋਸਾ ਕੀਤਾ ਤੇ ਉਸ ਦੇ ਸਮੇਂ ਦੀ ਉਡੀਕ ਕੀਤੀ ਸੀ, ਜਿਵੇਂ ਕਿ ਨੂਹ, ਮੂਸਾ, ਰੂਥ, ਅਯੂਬ, ਅਸਤਰ, ਯਿਰਮਿਯਾਹ, ਦਾਨੀਏਲ ਅਤੇ ਰਸੂਲਾਂ ਦੇ ਜੀਵਨ ਸਾਡੇ ਲਈ ਉਦਾਹਰਣ ਹਨ ਕਿ ਕਿਵੇਂ ਉਹਨਾਂ ਨੇ ਪਰਮੇਸ਼ਵਰ ਦੇ ਸਮੇਂ ਤੇ ਭਰੋਸਾ ਕੀਤਾ ਅਤੇ ਆਪਣੇ ਜੀਵਨ ਵਿੱਚ ਪਰਮੇਸ਼ਵਰ ਦੇ ਮਕਸਦ ਨੂੰ ਪੂਰਾ ਹੁੰਦੇ ਹੋਏ ਵੇਖਿਆ ਸੀ। ਔਖੇ ਸਮਿਆਂ ਵਿੱਚ ਵੀ ਉਹਨਾਂ ਪਰਮੇਸ਼ਵਰ ਦੇ ਸਮੇਂ ਦੀ ਤੇ ਉਸ ਦੀ ਮੁਕਤੀ ਦੀ ਉਡੀਕ ਕੀਤੀ ਸੀ। ਪਿਆਰੇ, ਹੋ ਸਕਦਾ ਹੈ ਤੁਸੀਂ ਵੀ ਆਪਣੇ ਜੀਵਨ ਵਿੱਚ ਪਰਮੇਸ਼ਵਰ ਦੇ ਵਾਅਦਿਆਂ ਨੂੰ ਪ੍ਰਾਪਤ ਕੀਤਾ ਹੈ, ਪਰ ਕਈ ਮਹੀਨਿਆਂ ਜਾਂ ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਵੀ ਉਹ ਵਾਅਦੇ ਤੁਹਾਡੇ ਜੀਵਨ ਵਿੱਚ ਪੂਰਾ ਹੁੰਦੇ ਹੋਏ ਨਹੀਂ ਦਿਖ ਰਹੇ ਹਨ। ਹੋ ਸਕਦਾ ਤੁਸੀਂ ਵਾਅਦਾ ਪ੍ਰਾਪਤ ਕਰਨ ਤੋਂ ਬਾਅਦ ਯੂਸਫ ਵਾਂਗ ਆਪਣੇ ਜੀਵਨ ਵਿੱਚ ਪਹਿਲਾਂ ਨਾਲੋਂ ਹੋਰ ਵੀ ਬਦਤਰ ਸਥਿਤੀ ਵਿੱਚ ਚਲੇ ਗਏ ਹੋਵੋ।
ਹੋ ਸਕਦਾ ਦਾਊਦ ਵਾਂਗ ਤੁਸੀਂ ਆਪਣੇ ਦੁਸ਼ਮਣਾਂ ਦੁਆਰਾ ਸਤਾਏ ਜਾ ਰਹੇ ਹੋ। ਪਰ ਆਓ ਅਸੀਂ ਕਦੇ ਵੀ ਇਹ ਨਾ ਭੁੱਲੀਏ ਕਿ ਪਰਮੇਸ਼ਵਰ ਆਪਣੇ ਸਮੇਂ ਤੇ ਹਰ ਸਥਿਤੀ ਤੇ ਹਾਲਾਤ ਨੂੰ ਬਦਲਣ ਦੀ ਸ਼ਕਤੀ ਰੱਖਦਾ ਹੈ। ਪਰਮੇਸ਼ਵਰ ਦੇ ਸਮੇਂ ਦੀ ਉਡੀਕ ਕਰਨਾ ਸਾਡੇ ਵਿਸ਼ਵਾਸ ਨੂੰ ਪਰਖਦਾ ਹੈ। ਕਈ ਵਾਰ ਉਡੀਕਣਾ ਸਾਨੂੰ ਉਤਾਵਲਾ ਤੇ ਚਿੰਤਾ ਕਰਨ ਵਾਲਾ ਬਣਾ ਸਕਦਾ ਹੈ ਤੇ ਨਿਰਾਸ਼ ਵੀ ਕਰ ਸਕਦਾ ਹੈ। ਪਰ ਆਓ ਅਸੀਂ ਇਹ ਸਿੱਖੀਏ ਕਿ ਸਾਨੂੰ ਧੀਰਜ ਨਾਲ ਪਰਮੇਸ਼ਵਰ ਦੇ ਸਮੇਂ ਤੇ ਭਰੋਸਾ ਕਰਨਾ ਚਾਹੀਦਾ ਹੈ ਤੇ ਉਹ ਆਪਣੇ ਸਮੇਂ ਵਿੱਚ ਹਰ ਵਾਅਦੇ ਨੂੰ ਸਾਡੇ ਜੀਵਨ ਵਿੱਚ ਪੂਰਿਆਂ ਕਰੇਗਾ। ਆਓ ਅਸੀਂ ਮੀਕਾ 7 ਅਧਿਆਇ ਉਸ ਦੀ 7 ਆਇਤ ਨੂੰ ਆਪਣੇ ਜੀਵਨ ਵਿੱਚ ਘੋਸ਼ਣਾ ਕਰੀਏ। ਇੱਥੇ ਮੀਕਾ ਆਖਦਾ ਹੈ, ਪਰ ਮੈਂ ਯਹੋਵਾ ਨੂੰ ਤੱਕਾਂਗਾ, ਮੈਂ ਆਪਣੇ ਮੁਕਤੀਦਾਤੇ ਪਰਮੇਸ਼ਵਰ ਦੀ ਉਡੀਕ ਕਰਾਂਗਾ, ਮੇਰਾ ਪਰਮੇਸ਼ਵਰ ਮੇਰੀ ਸੁਣੇਗਾ। ਮੇਰੀ ਇਹ ਪ੍ਰਾਰਥਨਾ ਹੈ ਕਿ ਪਰਮੇਸ਼ਵਰ ਤੁਹਾਨੂੰ ਹਰੇਕ ਸੁਣਨ ਵਾਲੇ ਨੂੰ ਉਸ ਦੇ ਸਮੇਂ ਤੇ ਭਰੋਸਾ ਕਰਨ ਲਈ ਉਤਸ਼ਾਹਿਤ ਕਰੇ। ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ।